ਭਾਜੀ, ਕੀ ਨਾਂ ਜੀ, ਕੀ ਮਾਮਲਾ ਬਣਿਆ ਸੀਗਾ ਅੱਜ?
ਗੁਰਜੀਤ ਸਿੰਘ ਜੀ ਮੇਰਾ ਨਾਮ।
ਕੀ ਮਾਮਲਾ ਬਣਿਆ ਸੀਗਾ?
ਮਾਮਲਾ ਜੀ, ਆਪਣੀ ਗੁੜੀਆ ਨਾ ਜਿਹੜੀ ਇਹ ਵੀਰਪਾਲ ਕੌਰ, ਇਹਦੇ ਬਾਰੇ ਅਸੀਂ ਅਸੀਂ ਆਹ ਵੀ ਇਹਦਾ ਇਲਾਜ ਕਰਾਉਣਾ ਹੈ ਅਸੀਂ। ਇਹ ਆਂਦਾ ਮੇਰੇ ਵਾਸਤੇ, ਉਹਨਾਂ ਗੁੜੀਆ ਵਾਸਤੇ ਤੇ ਪੈਸੇ ਨਹੀਂ ਹੈਗੇ ਜੇਬ 'ਚ, ਤੇ ਅਸੀਂ ਆਵੇ ਤੈਨੂੰ ਇਹ- ਇੱਕ ਹੋਰ ਗੱਲ ਹੈਗੀ ਏ, ਆਪਣੀ ਜਿਹੜੀ ਕੁੜੀਆ ਦੇ ਇਹ ਜ਼ਿਆਦਾ ਹੀ ਹੋਰ ਕੁੜੀ ਪਾਸੇ ਚੱਕਰ ਸੀ ਕੋਈ ਇਹਦਾ ਜਿਹੜਾ ਆਪਣਾ।
ਜਿਹੜੀ ਤੁਹਾਡੇ ਸੱਟਾਂ ਮਾਰੀ ਹੈ, ਇਹ ਕਿਹਦੇ ਤਰਫੋਂ ਮਾਰੀ ਗਈਆਂ?
ਇਹ ਜੀ, ਇਹ ਮੇਰੀ ਗੁੜੀਆ ਸੀ, ਮੈਂ ਗੁੜੀਆ ਕੋਲੇ ਆਇਆ ਸੀ ਅੱਜ। ਸਾਡਾ ਮਤਲਬ ਕੋਈ ਕਰਨਾ ਸੀ, ਆਪਣੀ ਲਿਖ ਪੜ੍ਹ ਕਰ ਲਈਏ। ਇਹ ਬੰਦੇ ਇਕੱਠੇ ਹੋ ਕੇ ਆਏ, ਅਸੀਂ ਵੀ ਗਏ ਆ। ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਦਰਖਾਸਤ ਦਿੱਤੀ ਸਾਡੀ ਪਹਿਲੇ ਹੀ, ਤੇ ਸਾਡੇ ਹੀ ਗਲ ਪੈ ਗਏ।
ਦਰਖਾਸਤ ਦਿੱਤੀ ਸੀ ਪਹਿਲਾਂ ਸਾਡੀ।
ਕੌਣ ਕੌਣ ਤੁਹਾਡੇ ਗਲ ਪਏ ਨੇ?
ਇਹ ਕਹਿੰਦਾ ਚਾਚਾ ਸੀ ਜੀ।
ਕੀ ਨਾਂ ਉਹਨਾਂ ਦਾ?
ਉਹ ਚਾਚੇ ਦੇ ਨਾਂ ਤੇ ਨਹੀਂ ਮੈਨੂੰ ਪਤਾ।
ਹੋਰ ਕੌਣ ਸੀਗਾ ਜੀ?
ਉਹ ਆਪਣੇ ਸਾਰੇ ਇਹਨਾਂ ਦੇ ਜਿਹੜੇ ਚਾਚੇ ਤਾਏ ਹੋਰ।
ਭੈਣ, ਕੀ ਨਾਂ ਔਰ ਕੀ ਮਾਮਲਾ ਬਣਿਆ ਸੀਗਾ ਜੋ ਅੱਜ ਹਸਪੀਟਲ ਦੇ ਵਿੱਚ ਤੁਸੀਂ ਪਹੁੰਚੇ ਹੋ?
ਜੀ, ਮੇਰਾ ਨਾਮ ਵੀਰਪਾਲ ਕੌਰ ਹੈ। ਮੇਰੇ ਬੱਚਾ ਮੇਰੇ ਤੋਂ ਲਿਆ ਜਾ ਰਿਹਾ ਸੀ, ਖੋਇਆ ਜਾ ਰਿਹਾ ਸੀ। ਜੇ ਅਸੀਂ ਬੱਚਾ ਨਹੀਂ ਦੇ ਰਹੇ ਤਾਂ ਸਾਡੇ ਤੋਂ ਖੋਈ ਜਾ ਰਿਹਾ ਸੀ। ਅਸੀਂ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ ਹੀ, ਪਰ ਉਹ ਸਾਨੂੰ ਕਹਿੰਦੇ ਚੱਲ ਬਹਿ ਬਹਿ ਕੇ ਨਿਬੇੜ ਲਾਂਗੇ। ਤੇ ਬਹਿ ਕੇ ਨਿਬੇੜਨ ਲੱਗਿਆ ਤੇ ਇਹਨੇ ਅਸੀਂ ਬੈਠੇ ਤੇ ਇਹਨਾਂ ਨੇ ਸਾਡੇ ਨਾਲ ਰੌਲਾ ਰੱਪਾ ਪਾ ਲਿਆ, ਜਿੱਦਾਂ ਰਾਂਦ ਪਾ ਲਈ, ਸਾਨੂੰ ਕੁੱਟ ਮਾਰ ਕਰਨ ਲੱਗ ਪਏ। ਸਾਨੂੰ ਕਹਿੰਦੇ ਬੱਚਾ ਦੇ ਦਿਓ ਸਾਨੂੰ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਹਥਿਆਰ ਪਹਿਲਾਂ ਤਿਆਰ ਰੱਖੇ ਹੋਏ ਸੀ।
ਕਿਹਨਾਂ ਦੀ ਤਰਫੋਂ ਇਹ ਸੱਟਾਂ ਮਾਰੀ ਗਈਆਂ?
ਇਹ ਮੇਰੇ ਇੱਕ ਚਾਚੇ ਦੀ ਕੁੜੀ ਹੈ ਜੀ, ਇੱਕ ਉਹਨਾਂ ਦਾ ਜਵਾਈ ਹੈ ਜੀ ਤੇ ਉਹਨਾਂ ਦੀ ਚਾਚੇ ਚਾ- ਉਹ ਚਾਚੇ ਦਾ ਜਵਾਈ ਦਾ ਨਾਂ ਹੈ ਅਰਮਾਨ, ਚਾਚੀ ਦੀ ਕੁੜੀ ਦਾ ਨਾਮ ਮਮਤਾ, ਚਾਚੀ ਦਾ ਨਾਮ ਪੀਨਾ।
ਕੀ ਨਾਂ ਉਹਨਾਂ ਦਾ?
ਬਈ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਾਜਨ ਹੈ।
ਕੀ ਮਾਮਲਾ ਸੀ ਦਾ ਜੀ?
ਸਾਡਾ ਆਪਸ 'ਚ ਲੜਾਈ ਸੀਗੀ ਮੇਰੀ ਤੇ ਮੇਰੇ ਘਰ ਦੀ ਸੀ, ਠੀਕ ਹੈ। ਉਸ ਤੋਂ ਚਲੋ ਲੜਾਈ 'ਚ ਅਸੀਂ ਦੋਨਾਂ, ਚਲੋ ਉਹ ਵੀ ਗਲਤ ਸੀ, ਮੈਂ ਵੀ ਚਲੋ ਦੋ- ਗਲਤ ਸੀ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਚਲੋ ਰਾਜੀਨਾਮਾ ਕਰ ਲੈਂਦੇ ਬਹਿ ਕੇ, ਜੋ ਵੀ ਹੈ, ਸਮਝੌਤਾ ਕਰ ਲੈਂਦੇ ਹਾਂ, ਠੀਕ ਹੈ। ਮੈਨੂੰ ਕਹਿੰਦੇ ਆਪਦੇ ਪਰਿਵਾਰ ਦੇ ਬੁਲਾ ਲੈ, ਮੈਂ ਸਾਰੇ ਪਰਿਵਾਰ ਦੇ ਆਪਦੇ ਬੁਲਾਏ। ਇਹਨਾਂ ਵੱਲੋਂ ਇਹਨਾਂ ਸਾਂਢੂ ਆਇਆ, ਮੇਰਾ ਸਾਂਢੂ ਤੇ ਇਹਦਾ ਮਾਂ ਪਿਓ ਆਇਆ। ਉੱਥੇ ਰਾਜੀਨਾਮਾ ਵੀ ਹੋ ਗਿਆ। ਦੋ ਤਿੰਨ ਮੋਹਤਬਾਰ, ਸਾਡਾ ਸਰਪੰਚ ਵੀ ਆਇਆ, ਠੀਕ ਹੈ। ਮੋਹਤਬਾਰ ਬੰਦੇ ਬੈਠੇ ਦੋ ਤਿੰਨ, ਤੇ ਸਾਰੇ ਦਾ ਰਾਜੀਨਾਮਾ ਵੀ ਹੋ ਗਿਆ। ਉਸ ਤੋਂ ਬਾਅਦ ਕੋਈ ਕੋਈ ਗੱਲ ਹੋਈ, ਇਹ ਸਾਨੂੰ ਭੱਦੀ ਸ਼ਬਦਾਂ ਦੀ ਬੋਲੇ, ਚੂੜੇ ਚੂੜੇ ਚੂੜੇ। ਜਦੋਂ ਕਹਿੰਦੇ ਤੂੰ ਚੂੜਾ, ਤੂੰ ਚੂੜਾ, ਤੂੰ ਚੂੜਾ, ਠੀਕ ਹੈ। ਤੇ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਸਾਨੂੰ। ਉਸ ਤੋਂ ਬਾਅਦ ਮੇਰੀ ਘਰ ਦੀ ਤੇ ਮੇਰੀ ਸਾਲੀ ਮੇਰੇ ਗਲ ਪੈ ਗਈਆਂ, ਠੀਕ ਹੈ ਜੀ। ਤੇ ਉਹਨਾਂ ਨੇ ਤਾਂ ਮੇਰਾ ਡੈਡੀ ਨੇ, ਇਹਨਾਂ ਨੂੰ ਸਾਹ ਦੀ ਦਿੱਕਤ ਹੈ ਜੀ, ਉਹਨਾਂ ਨੇ ਤਾਂ ਇਹਨਾਂ ਨੂੰ ਵੀ ਛੱਡਿਆ ਜੀ, ਇਹਨਾਂ ਨੂੰ ਧੱਕੇ ਧੁੱਕੇ ਮਾਰੇ।
ਵਿਆਹ ਨੂੰ ਕਿੰਨਾ ਚਿਰ ਹੋ ਗਿਆ ਜੀ?
ਵਿਆਹ ਨੂੰ ਦੋ ਕੁ ਸਾਲ ਹੋ ਚੱਲੇ ਬਸ।
ਕਿੱਥੇ ਤੁਹਾਡੀ ਮੈਰਿਜ ਹੋਈ ਸੀ?
ਮੇਰੀ ਬੁੱਕਣ ਵਾਲੇ ਮੈਰਿਜ ਹੋਈ ਹੈ ਜੀ।
ਜਿਹੜੀ ਮੇਰੇ ਘਰ ਵਾਲੀ ਹੈ, ਸਾਜਨ ਦੀ ਮੰਮੀ, ਉਹਨੂੰ ਦੋ ਵਾਰੀ ਅਟੈਕ ਹੋਇਆ ਤੇ ਸ਼ੂਗਰ ਦੀ ਬਿਮਾਰੀ।
ਆਏਗਾ ਜੀ, ਉਹ ਵੀ ਤਾਂ ਕਹਿੰਦੇ ਕੀ ਹੈ, ਤਾਂ ਰਾਜੀਨਾਮਾ ਕਰਾ ਦੇ।
ਮੈਨੂੰ ਸਾਹ ਦੀ, ਮੈਥੋਂ ਤਾਂ ਇੱਕ ਮਿੰਟ ਨਹੀਂ ਟੁਰਿਆ ਜਾਂਦਾ। ਸਾਨੂੰ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਮਿਲਦੀ ਹੈ।
ਹਾਂ ਹਾਂ।
ਅਸੀਂ ਕਿਸੇ ਵੀ ਹਾਲਤ ਉਹ ਔਖੇ ਸੌਖੇ ਹੋ ਕੇ ਕਦੇ ਦੋ ਦਿਨ ਰੋਟੀ ਬਣਾ ਲਈ ਤੇ।
ਸਰ, ਕੀ ਨਾਂ ਜੀ, ਤੁਸੀਂ ਕਿੱਥੇ ਤੈਨਾਤ ਹੋ ਜੀ?
ਮੇਰਾ ਨਾਮ ਐਸਆਈ ਨਰੇਸ਼ ਕੁਮਾਰ ਹੈ ਜੀ, ਥਾਣਾ ਕੈਂਟ ਫਿਰੋਜ਼ਪੁਰ।
ਸਰ, ਕੀ ਮਾਮਲਾ ਬਣਿਆ ਸੀਗਾ ਅੱਜ?
ਆਹ ਸਾਨੂੰ ਜੀ ਇੱਕ ਬੱਬੂ ਨਾਂ ਦੇ ਵਿਅਕਤੀ ਦਾ ਫੋਨ ਮਸੂਲ ਹੋਇਆ ਸੀ ਹੁਣ ਥੋੜ੍ਹੀ ਦੇਰ ਪਹਿਲਾਂ, ਜਿਹਨੇ ਦੱਸਿਆ ਲੈ ਵੀ ਅਸੀਂ ਇੱਥੇ ਪਰਿਵਾਰਕ ਤੌਰ ਤੇ ਇੱਥੇ ਇਕੱਠੇ ਹੋਏ ਸੀ, ਲੜਾਈ ਝਗੜਾ ਸੀ, ਪਰਿਵਾਰਕ ਲੜਾਈ ਝਗੜਾ ਸੀ ਗ੍ਰੀਨ ਹੋਟਲ 'ਚ। ਉੱਥੇ ਸਾਡਾ ਲੜਾਈ ਝਗੜਾ ਹੋ ਗਿਆ, ਜਿਹੜਾ ਸਾਡੇ ਸੱਟਾਂ ਵੱਜੀਆਂ ਤੇ ਸਾਨੂੰ ਉਹ ਦੂਜੀ ਪਾਰਟੀ ਸਿਵਲ ਹਸਪਤਾਲ ਦਾਖਲ ਹੋਣ ਤੋਂ ਰੋਕਦੇ ਆ। ਉਹਦੇ ਸਬੰਧ 'ਚ ਅਸੀਂ ਇੱਥੇ ਆਏ।